ਕੀ ਮਸਲਾ ਜੀ? ਕਹਿੰਦੇ ਕਾਫੀ ਲੰਮੇ ਸਮੇਂ ਤੋਂ ਮਸਲਾ, ਕੋਈ 7-8 ਸਾਲਾਂ ਤੋਂ ਮਸਲਾ ਚੱਲਦਾ ਆ ਰਿਹਾ ਹੈ ਤੇ ਅੱਜ ਇਹੋ ਜਿਹੀ ਬਿਪਤਾ ਪੈ ਗਈ ਵੀ ਤੁਹਾਨੂੰ ਕਚਹਿਰੀ ਦਾ ਗੇਟ ਬੰਦ ਕਰਨਾ ਪੈ ਗਿਆ।
ਦੇਖੋ, ਇਹ ਮਾਮਲਾ ਪੰਡੋਰੀ ਰਾਜਿਆਂ ਦਾ, ਕੁਲਜੀਤ ਸਿੰਘ ਭੋਲਾ ਦਾ, ਜਿਹੜਾ ਸਾਡਾ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹੇ ਦਾ ਖਜ਼ਾਨਚੀ ਆ, ਉਹਦਾ ਮਾਮਲਾ। ਕੁਝ ਉਹਦੇ ਨਾਲ ਹੋਰ ਪਰਿਵਾਰ ਆ, ਆਪਦੇ ਉਹਦੇ ਘਰ ਦੇ ਪਰਿਵਾਰ ਆ। ਜਦੋਂ NH 71 road ਨਿਕਲਿਆ ਇਹ ਜਿਹੜਾ ਬਰਨਾਲੇ ਤੋਂ ਜਲੰਧਰ ਨੂੰ ਜਾਂਦਾ, ਇਹਦੇ ਵਿੱਚ ਇਹਨਾਂ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਜ਼ਮੀਨਾਂ ਅਕਵਾਇਰ ਹੋਈਆਂ।
ਜੀ ਜੀ।
ਕੁਝ ਪੈਸੇ ਇਹਨਾਂ ਨੂੰ ਮਿਲ ਗਏ, ਕੁਝ ਪੈਸੇ ਬਣਦੇ ਇਹਨਾਂ ਦੇ ਸੀਗੇ। ਪਟਵਾਰੀ ਨੇ, ਤਹਿਸੀਲਦਾਰ ਨੇ, ਕਾਨੋਕੋ ਨੇ ਜੋ ਰਿਪੋਰਟ ਬਣਾਉਣੀ ਸੀ, ਉਹ ਰਿਪੋਰਟ ਸਾਰੀ ਕਿਸੇ ਹੋਰ ਪੱਖ 'ਚ ਬਣਾ ਕੇ ਕਿਸੇ ਹੋਰ ਕਿਸਾਨ ਦੇ, ਇਹਨਾਂ ਦੇ ਘਰਾਂ ਦੇ ਕਿਸਾਨ ਦੇ ਖਾਤੇ 'ਚ ਪਾ ਦੇ ਉਹ। ਤਾਂ ਲਗਾਤਾਰ ਮਿਲਦੇ ਰਹੇ ਅਸੀਂ ਵੀ, ਪ੍ਰਸ਼ਾਸਨ ਵੀ ਬਾਅਦ 'ਚ ਮੰਨਿਆ ਵੀ ਸਾਥੋਂ ਗਲਤ ਮਿਸਟੇਕ ਹੋਈ ਆ, ਵੀ ਇਹਦਾ ਸੁਧਾਰ ਕਰਦੇ। ਹੁਣ ਜਿਹਦੇ ਖਾਤੇ 'ਚ ਪੈਸੇ ਚਲੇ ਗਏ, ਲਗਭਗ 2-3 ਸਾਲ ਤਾਂ ਉਹ ਅੜਿਆ ਰਿਹਾ। ਉਹਨੇ ਕੋਈ ਆਪਦੀਆਂ ਪੁਰਾਣੀਆਂ ਪਰਤਾਂ ਕੱਢ ਲਈਆਂ ਵੀ ਆਪਣਾ ਇੱਥੇ ਖੂਹ ਸੀਗਾ, ਆਪਣੀ ਜ਼ਮੀਨ ਉੱਧਰ ਸੀ, ਉਹ ਹੱਲ ਕਰਾਂਗੇ। ਵੀ ਜਦੋਂ ਉਹ ਹੁੰਦਾ ਵੀ ਪੈਸੇ ਕੋਲੇ ਆ ਗਏ, ਵੀ ਮੁੜ ਕੇ ਮੁੱਕਰਨ ਵਾਲੀ ਗੱਲ ਕੀਤੀ ਉਹਨੇ। ਉਹਨਾਂ ਨਾਲ ਵੀ ਗੱਲਬਾਤ, ਪਰਿਵਾਰ ਨਾਲ ਵੀ ਬੈਠਣ ਦੇ ਕੇ ਪਰਿਵਾਰ 'ਚ ਬਹਿ ਕੇ ਸੁਲਝਾ ਲਈਏ ਵੀ ਆਪਦੇ।
ਇਹ ਕਿਹੜੇ ਸਾਲ ਦਾ ਮਸਲਾ ਹੈ?
ਇਹ 17-18 ਦੀ ਗੱਲ ਆ, ਜਦੋਂ ਹਾਂ ਉਹਦੀ ਜੋ ਅਕਵਾਇਰ ਹੋਈ ਜ਼ਮੀਨ, ਉਦੋਂ ਤੋਂ ਲੈ ਕੇ ਪਰਿਵਾਰਾਂ ਨਾਲ ਵੀ ਬੈਠੇ ਵੀ ਚਲੋ ਜੇ ਪੈ ਵੀ ਗਏ ਤਾਂ ਤੁਸੀਂ ਭਾਈ ਭਰੱਪੇ ਤੌਰ ਤੇ ਮੋੜ ਦੇ।
17 ਦਾ। ਕਿੰਨੇ ਲੱਖ ਦਾ ਮਸਲਾ ਹੈ?
ਇਹ 17,34,000 ਤੇ ਕੁਝ ਪੈਸਿਆਂ ਦਾ ਮਸਲਾ ਹੈ। ਉਦੋਂ ਬਹਿਣ ਦੀ ਸਾਡੇ ਸੂਬਾ ਪ੍ਰਧਾਨ ਜੀ ਨਿਰਭੈ ਸਿੰਘ ਆ ਕੇ ਪਰਿਵਾਰ ਨੂੰ ਬਹਾਇਆ ਵੀ ਨਹੀਂ ਗੱਲ, ਪਰ ਗੱਲ ਉੱਥੇ ਦੀ ਉੱਥੇ ਰਹੀ। ਪਰ ਜੋ ਰੌਲਾ ਤਾਂ ਸੀਗਾ ਪ੍ਰਸ਼ਾਸਨ ਨਾਲ ਉਦੋਂ ਵੀ, ਪਰ ਅਸੀਂ ਕਿਹਾ ਜੇ ਪਰਿਵਾਰਾਂ ਤੌਰ ਤੇ ਨਿਬੜ ਜਾ ਨਿਬੜ ਜਾਏ। ਪਰ ਉਸ ਤੋਂ ਬਾਅਦ ਲਗਾਤਾਰ 1.5-2 ਸਾਲ ਤੋਂ ਲੱਗੇ ਕਿਰਤੀ ਕਿਸਾਨ ਯੂਨੀਅਨ ਇਹਦੇ ਤੇ ਡੀਸੀ ਨੂੰ ਮਿਲਦੇ ਆ, ਐਸਡੀਓ ਨੂੰ ਮਿਲਦੇ ਆ, ਉਹ ਆਪਣੀਆਂ ਰਿਪੋਰਟਾਂ ਬਣਾਈ ਜਾਂਦੇ, ਉਹ ਕਾਗਜ਼ੀ ਰਿਪੋਰਟਾਂ ਹੀ ਬਣਾਈ ਜਾਂਦੇ ਆ ਵੀ ਉਹ ਗਾਂਹ ਗਰਾਊਂਡ ਤੇ ਕੁਛ ਨਹੀਂ ਕਰ ਰਹੇ, ਵੀ ਜੇ ਪੈਸੇ ਗਲਤ ਪੈ ਗਏ ਤੁਸੀਂ ਰਿਕਵਰ ਕਰ ਲਓ, ਤਾਂ ਜਿਹਦੇ ਕਿਸਾਨਾਂ ਦੇ ਬਣਦਾ ਹੱਕ ਉਹਨਾਂ ਨੂੰ ਤੁਸੀਂ ਦੇ ਦਿਓ। ਲਗਾਤਾਰ ਅਸੀਂ ਪਹਿਲਾਂ ਵੀ ਇੱਕ ਰੋਜ਼ਾ ਧਰਨਾ ਲਾਇਆ, ਐਸਡੀਐਮ ਦੇ ਦਫ਼ਤਰ ਦੇ ਮੂਹਰੇ ਆ ਕੇ ਬੈਠੇ ਆ। ਉਹ ਤੋਂ ਬਾਅਦ 4 ਰੋਜ਼ਾ ਧਰਨਾ ਅਸੀਂ ਲਾਇਆ ਇੱਥੇ, 14 ਜੂਨ ਤੱਕ ਲਾਇਆ, ਬਾਹਰ ਬੈਠੇ ਰਹੇ ਆ ਅਸੀਂ। ਫਿਰ ਘਿਰਾਓ ਵੀ ਕੀਤਾ, ਫਿਰ ਤਹਿਸੀਲਦਾਰ ਸਾਹਿਬ ਵੀ ਆਏ, ਐਸਡੀਐਮ ਸਾਹਿਬ ਵੀ ਆਏ, ਤਹਿਸੀਲਦਾਰ ਸਾਹਿਬ ਨੇ ਮਾਈਕ ਤੇ ਵੀ ਬੋਲਿਆ।
ਪਰ ਬਦਲਾਅ ਵਾਲੀ ਸਰਕਾਰ ਦੇ ਵਿੱਚ ਇਮਾਨਦਾਰ ਲੀਡਰ ਨੇ, ਇਮਾਨਦਾਰ ਅਫਸਰ, ਕਹਿੰਦੇ ਲੀਡਰ ਬਦਲੇ ਨੇ, ਦਿਨ ਵੀ ਚੰਗੇ ਆਉਣਗੇ, ਦਿਨ ਬਦਲਣਗੇ। ਲੋਕਾਂ ਨੇ ਇਸ ਆਸ ਦੇ ਨਾਲ ਵੋਟਾਂ ਪਾਈਆਂ ਸੀ।
ਦੇਖੋ, ਆਪਾਂ ਦੂਜਿਆਂ ਨੂੰ ਬਦਲ ਕੇ ਲੋਕਾਂ ਦਾ ਬਹੁਤ ਮਾਣ ਸੀ ਵੀ ਇਹ ਭਗਵੰਤ ਮਾਨ ਸਰਕਾਰ ਕੁਛ ਬਦਲੂਗੀ, ਪਰ ਬਦਲਿਆ ਲੋਕਾਂ ਦੀ ਜ਼ਿੰਦਗੀ 'ਚ ਕੋਈ ਬਦਲਾਅ ਨਹੀਂ ਹੋਇਆ। ਉਦੋਂ ਲੁੱਟ ਖਸੁੱਟ ਜਿਹੜੀ ਵਧੀ ਆ, ਜਿਵੇਂ ਆਪਾਂ ਸਮਝ ਲਈਏ ਵੀ ਕਿਸੇ ਜ਼ਖਮ ਤੇ ਕੋਈ ਰੱਜੀਆਂ ਮੱਖੀਆਂ ਬੈਠੀਆਂ ਹੋਣ, ਪਹਿਲਾਂ ਵਾਲੀਆਂ ਬੈਠੀਆਂ ਸੀ, ਇਹ ਭੁੱਖੀਆਂ ਮੱਖੀਆਂ ਆ ਕੇ ਬਹਿ ਗਈਆਂ ਵੀ ਇਹਨਾਂ ਨੇ ਉੱਠਣਾ ਹੀ ਨਹੀਂ ਹੈ। ਇਹ ਲਗਾਤਾਰ ਇਹ ਤਹਿਸੀਲ ਦੇ ਵਿੱਚ ਕਰਪਸ਼ਨ ਹੁੰਦੀ, ਇੱਥੇ ਨਹੀਂ ਮੈਂ ਕਹਿੰਦਾ ਵੀ ਸਾਰੇ ਪੰਜਾਬ 'ਚ ਹੀ ਹੁੰਦੀ ਹੈ ਲਗਭਗ। ਤਾਂ ਇੱਥੇ ਅਸੀਂ ਦੇਖਿਆ ਵੀ ਇਲਾਕੇ ਦੇ ਵਿੱਚ ਮੈਂ 3-4 ਦਿਨ ਰਿਹਾ ਇਸ ਇਲਾਕੇ ਦੇ ਵਿੱਚ, ਹੋਰ ਵੀ ਬਹੁਤ ਸਾਰੇ ਕਿਸਾਨਾਂ ਦੇ ਕਰੋੜਾਂ ਰੁਪਏ ਜ਼ਮੀਨ ਜਿਹੜੇ ਸੜਕ ਦੇ ਇਸ ਜਿਹੜਾ ਪ੍ਰਸ਼ਾਸਨ ਨੇ ਨਹੀਂ ਦਿੱਤੇ, ਦੱਬੀ ਬੈਠਾ ਹੈ। ਉਹਨਾਂ ਨੂੰ ਐ ਲੱਗਦਾ ਵੀ ਜੇ ਕੁਲਜੀਤ ਸਿੰਘ ਭੋਲਿਆ ਦਾ ਸਿਰਫ 17 ਲੱਖ ਦੇ ਦਿੱਤਾ ਤਾਂ ਇੱਥੇ ਕਰੋੜਾਂ ਰੁਪਏ ਦਾ ਘਪਲਾ ਜਿਹੜਾ ਸਾਡਾ ਇਹ ਹੋਰ ਬੇਪਰਤ ਕਰਨਗੇ। ਇੱਕ ਦੋ ਮਾਮਲੇ ਸਾਡੇ ਕੋਲੇ ਸਾਹਮਣੇ ਆਏ ਵੀ ਇਸ ਰੋਡ ਦੇ ਹੀ ਆ।
ਵੀ ਇਹ ਅਫਸਰ ਠੂੰਗਾ ਲਾਉਣ ਨੂੰ ਫਿਰਦੇ ਨੇ ਵੀ ਇਹ ਖੱਜਲ ਖੁਆਰ ਹੋ ਕੇ ਘਰੇ ਬਹਿ ਜਾਣਗੇ।
ਦੇਖੋ, ਇਹ ਰਲ ਮਿਲ ਕੇ ਚੱਲਦਾ ਜੀ ਸਾਰਾ ਕੁਝ। ਆਪਾਂ ਕਹੀਏ ਵੀ ਇਕੱਲੇ ਅਫਸਰ ਨਹੀਂ, ਅਫਸਰਸ਼ਾਹੀ ਦੇ ਨਾਲ ਇਸ ਦੀ ਸਿਆਸੀ ਪਾਰਟੀਆਂ। ਹੁਣ ਅਸੀਂ ਪਹਿਲਾਂ ਗੱਲ ਅਸੀਂ ਨਹੀਂ ਉਸ ਪਾਸੇ ਜਾ ਰਹੇ ਸੀ, ਹੁਣ ਸਾਨੂੰ ਲੱਗਦਾ ਵੀ ਇੱਥੋਂ ਦਾ ਜਿਹੜਾ ਐਮਐਲਏ ਲਾਡੀ ਢੋਸ, ਉਹਦਾ ਪੂਰਾ ਸੂਰਾ ਹੱਥ ਆ। ਕਈ ਇੱਕ ਵਾਰੀ ਧਰਨਾ ਲਾਇਆ ਸੀ, ਸਾਡੇ ਸਾਥੀ ਉਹ ਜਥੇਬੰਦੀਆਂ ਬਾਰੇ ਗਲਤ ਬੋਲ ਰਿਹਾ ਸੀ, ਸਾਡੇ ਸਾਥੀ ਨੇ ਬਰਾਬਰ ਬਹਿ ਕੇ ਉਹਨੂੰ ਗੱਲ ਵੀ ਦੱਸੀ ਵੀ ਸਾਡੀ ਕਿਰਤੀ ਕਿਸਾਨ ਯੂਨੀਅਨ ਲਗਾਤਾਰ ਇਹ ਮਸਲਿਆਂ ਦੇ ਮਾਈਕ ਤੇ ਉਹ ਬੋਲਿਆ ਸੀਗਾ। ਉਹਨੂੰ ਲੱਗਾ ਵੀ ਯਾਰ ਇਹ ਸਾਡੇ ਵਿਰੋਧ ਦੇ ਵਿੱਚ ਕੋਈ ਵੱਡਾ ਇੱਥੇ ਅੰਦੋਲਨ ਵੀ ਵੱਢ ਸਕਦੇ ਆ, ਇਹ ਕੋਈ ਲੋਕਾਂ ਨੂੰ ਲਾਮਬੰਦ ਕਰ ਸਕਦੇ ਆ, ਇਹਨਾਂ ਪਰਿਵਾਰਾਂ ਨੂੰ ਐ ਉਲਝਾ ਕੇ ਰੱਖਿਆ ਜਾਵੇ। ਉਸੇ ਸਿਆਸੀ ਸਹਿ ਕਰਕੇ ਸਾਰਾ ਕੁਝ ਨਹੀਂ ਹੋ ਰਿਹਾ।